ਮੌਜੂਦ ਨੇ ਭਗਵੰਤ ਸਿੰਘ ਬਾਜੇਕੇ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਪਿਤਾ ਜੀ ਬਾਪੂ ਹਰਜਿੰਦਰ ਸਿੰਘ ਜੀ ਬਾਜੇਕੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਸੀਂ ਬੜੇ ਲੰਮੇ ਸਮੇਂ ਤੋਂ ਮੋਰਚੇ ਦੇ ਵਿੱਚ ਬੈਠੇ ਹੋ, ਨਾਲ ਦੀ ਨਾਲ ਤੁਸੀਂ ਰਾਜਨੀਤੀ ਦੇ ਵਿੱਚ ਵੀ ਬੜਾ ਕੰਮ ਕਰਦੇ ਰਹੇ ਹੋ। ਭਗਵੰਤ ਸਿੰਘ ਵੀ ਜਿਹੜਾ ਆ ਉਹ ਰਾਜਨੀਤੀ ਦੇ ਵਿੱਚ ਜ਼ਰੂਰ ਕੰਮ ਕਰਦੇ ਰਹੇ ਨੇ, ਪਰ ਅੱਜ ਜਿਸ ਤਰ੍ਹਾਂ ਹਰ ਇੱਕ ਪਾਰਟੀਆਂ ਦੇ ਵੱਲੋਂ ਜਿਹੜੇ ਟਕਸਾਲੀ ਪਾਰਟੀ ਵਰਕਰ ਸੀਗੇ ਉਹ ਉਹ ਛੱਡ ਛੱਡ ਕੇ ਕਦੀ ਦੂਜੀ ਪਾਰਟੀ ਜਾਂਦੇ, ਕਦੀ ਦੂਜੀ ਪਾਰਟੀ 'ਚ ਜਾਂਦੇ ਆ, ਤੇ ਜਿਸ ਤਰ੍ਹਾਂ ਅੱਜ ਇੱਕ ਟਕਸਾਲੀ ਪਰਿਵਾਰ ਮਹਿੰਦਰ ਸਿੰਘ ਕੇਪੀ ਜਿਹੜੇ ਕਿ ਕਾਂਗਰਸ ਦੇ ਵਿੱਚ ਹੁੰਦੇ ਸੀਗੇ, ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਤੇ ਅਕਾਲੀ ਦਲ ਨੇ ਉਹਨਾਂ ਨੂੰ ਜਲੰਧਰ ਤੋਂ ਟਿਕਟ ਦੇ ਦਿੱਤੀ ਆ, ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਦੇ ਸੰਬੰਧੀ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਅਕਾਲੀ ਦਲ ਨੇ, ਇਹਨਾਂ ਦਾ ਪਹਿਲਾਂ ਹੱਕ ਬਣਦਾ ਏ ਕੋਈ ਆਪਣਾ ਜਥੇਦਾਰ ਬੰਦਾ ਹੋਵੇ ਉਹਨੂੰ ਟਿਕਟ ਦੇਣ ਦਾ। ਜਿਹੜੇ ਇਹਨਾਂ ਦੇ ਪਹਿਲੇ ਨੇ, ਇਹ ਕੀ ਕਰਦੇ ਨੇ, ਜਿਹੜੇ ਪੁਰਾਣੇ ਕਿਸੇ ਦੇ ਹੁਣ ਲਾ ਲਓ ਕਾਂਗਰਸ 'ਚ ਨੇ, ਉਹਨੂੰ ਟਿਕਟ ਨਹੀਂ ਮਹਿੰਦਰ ਸਿੰਘ ਨੂੰ ਦਿੱਤੀ, ਉਹਨੇ ਅੱਜ ਇਹਨਾਂ ਨੇ ਉਹਨੂੰ ਵਿਚਕਾਰ ਲਿਆ ਏ ਵੀ ਉਹ ਇੱਧਰ ਆ ਗਿਆ ਏ। ਮੈਂ ਇਹਦੇ ਤੋਂ ਪੁੱਛਣਾ ਚਾਹੁੰਦਾ ਬਈ ਤੁਸੀਂ ਜਿਹੜੇ ਆਪਣੇ ਸਿੱਖ ਨੇ, ਇਹਨਾਂ ਤੁਸੀਂ ਵੇਚਣਾ ਸ਼ੁਰੂ ਕੀਤਾ। ਪੰਜ ਸਾਲ ਤੁਸੀਂ ਪੰਜ ਸਾਲ ਉਹ ਸਰਕਾਰ ਕਰਦਾ, ਪੰਜ ਸਾਲ ਉਹ ਕਰਦੇ ਨੇ ਸਿੰਘ, ਤੇ ਜਿਹੜੇ ਇਹ ਪਹਿਲਾਂ ਹੀ ਕਾਂਗਰਸ 'ਚ, ਜੇ ਕਾਂਗਰਸ ਇਹਨੂੰ ਟਿਕਟ ਨਹੀਂ ਦਿੱਤੀ ਤੇ ਇਹ ਆ ਗਿਆ ਅਕਾਲੀ ਦਲ 'ਚ, ਤੇ ਇਹਨਾਂ ਨੂੰ ਬੰਦਾ ਨਹੀਂ ਲੱਭਦਾ ਸੁਖਬੀਰ ਬਾਦਲ ਹਰਾਂ ਨੂੰ, ਇਹਨਾਂ ਇਹਨੂੰ ਖਿਲਾਰਿਆ। ਤਾਂ ਮੈਂ ਤਾਂ ਲੋਕਾਂ ਨੂੰ ਇਹ ਗੱਲ ਆ ਨਾ, ਪੰਜ ਸਾਲ ਇਹ ਆਪਾਂ ਨੂੰ ਵੇਚ ਦਿੰਦੇ ਜੀ, ਇਹਨਾਂ ਦਾ ਕੋਈ ਦੀਨ ਨਹੀਂ, ਕੋਈ ਇਮਾਨ ਨਹੀਂ। ਇਹ ਅੱਜ ਅੱਜ ਇੱਧਰ ਨੇ ਤੇ ਕੱਲ੍ਹ ਨੂੰ ਇਹਨਾਂ ਖਰੇ ਭਾਜਪਾ 'ਚ ਹੋ ਜਾਣਾ। ਤੇ ਮੈਂ ਤਾਂ ਨਾ ਇਹਨੂੰ ਵੋਟ ਜਿਹੜਾ ਇਹਨਾਂ ਵੋਟਾਂ ਨਾ ਪਾਓ
ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੀ ਅਪੀਲ ਕੀਤੀ ਆ ਕਿ ਭਈ ਜਿਹੜੇ ਲੋਕ ਪਾਰਟੀਆਂ ਬਾਜ਼ੀਆਂ ਤੋਂ ਛੱਡ ਕੇ ਬਰਸਾਤੀ ਡੱਡੂ ਬਣੇ ਨੇ, ਕਦੀ ਕਿਸੇ ਪਾਰਟੀ 'ਚ ਚਲੇ ਜਾਂਦੇ, ਕਦੀ ਕਿਸੇ ਪਾਰਟੀ 'ਚ ਚਲੇ ਜਾਂਦੇ ਨੇ, ਤੇ ਉਹਨਾਂ ਨੂੰ ਪਾਰਟੀਆਂ ਟਿਕਟਾਂ ਦੇ ਦਿੰਦੀਆਂ ਤੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਨਾ ਕਰੋ।
ਜੀ।
ਬਾਕੀ ਬਾਪੂ ਜੀ, ਮੈਂ ਇੱਕ ਗੱਲ ਸਵਾਲ ਇਹ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਹਾਂ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦੇ ਚਰਚੇ ਜਿਹੜੇ ਆ ਬਹੁਤ ਜ਼ਿਆਦਾ ਹੋ ਰਹੇ ਆ, ਉਹ ਤੁਸੀਂ ਮੋਰਚੇ ਦੇ ਵਿੱਚ ਜਦੋਂ ਤੋਂ ਮੋਰਚਾ ਲੱਗਾ ਹੋਇਆ ਉਦੋਂ ਤੋਂ ਤੁਸੀਂ ਉੱਥੇ ਰਹਿ ਰਹੇ ਹੋ, ਉੱਥੇ ਮੋਰਚੇ ਤੇ ਸ਼ਾਮਲ ਹੋ, ਹੋਰ ਵੀ ਸਾਰੇ ਸ਼ਾਮਲ ਨੇ, ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਚਰਚਾ ਚੱਲ ਰਹੀ ਆ ਖਡੂਰ ਸਾਹਿਬ ਤੋਂ, ਉਹਦੇ ਲਈ ਕੀ ਕਹੋਗੇ?
ਉਹਦੇ ਲਈ ਮੈਂ ਇਹ ਗੱਲ ਕਹਿਣਾ ਵੀ ਰੋਜ਼ਾਨਾ ਬੰਦੇ ਆਉਂਦੇ ਨੇ, ਪੰਚਾਇਤਾਂ ਆਉਂਦੀਆਂ ਨੇ। ਇੱਕ ਦਿਨ ਪੰਚਾਇਤਾਂ ਆਈਆਂ, ਉਹ ਖਰੇ ਦਸਾਂ ਪਿੰਡਾਂ ਕੇ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਰਲੀਆਂ ਸੀ।
ਉਹ ਉਹ ਵੀ ਗੱਲ ਤੀਹਾਂ ਪਿੰਡਾਂ ਦੀਆਂ, ਉਹ ਵੀ ਗੱਲ ਹੀ ਗੱਲਾਂ ਦੀ ਅਸੀਂ ਵੀ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਨਾਲੇ ਤਾਂ ਆਪਣਾ ਬਾਹਰ ਆਵੇਗਾ ਤੇ ਨਾਲੇ ਆਪਾਂ ਇਹਨੂੰ ਇੱਥੋਂ ਖਿਲਾਰੀਏ। ਤੇ ਰਾਤ ਵੀ ਸੰਗਤ ਆਈ ਏ, ਉਹ ਵੀ ਗੱਲ ਹੀ ਆਈ ਜਾਂਦੀ ਏ ਵੀ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਖਿਲਾਰੀਏ, ਤੇ ਇਹਦੇ ਨਾਲ ਵਿਚਾਰ ਹੁਣ ਕਰ ਰਹੇ ਨੇ। ਤੇ ਮੇਨ ਤਾਂ ਗੱਲਾਂ ਦੀ ਏ ਵੀ ਰੋਜ਼ ਆਉਂਦੀ, ਮੈਂ ਇੱਥੇ ਮੋਰਚੇ ਤੋਂ ਡੇਢ ਪੌਣੇ ਦੋ ਮਹੀਨੇ ਹੋ ਚੱਲੇ ਨੇ। ਇਹ ਪਹਿਲਾਂ ਤੋਂ ਲਾ ਕੇ ਸੰਗਤ ਵਿੱਚ ਵਿੱਚ ਗੱਲਾਂ ਕਰਦੀ ਸੀ ਵੀ ਭਾਈ ਜੀ ਨੂੰ ਆਪਾਂ ਖਿਲਾਰੀਏ। ਇਹਦੇ ਬਾਰੇ ਵਿਚਾਰ ਕਰਕੇ ਤੇ ਉਹਨਾਂ ਮਤਲਬ ਵੀ ਸੰਗਤ ਸਾਰੀ ਚਾਹੁੰਦੀ ਖਿਲਾਰੀਏ, ਤੇ ਸੰਗਤ ਨੂੰ ਇਹ ਗੱਲਾਂ ਨੇ ਆ, ਸੰਗਤਾਂ ਦੀ ਵੋਟਾਂ ਵੀ ਪਾਵਾਂਗੇ। ਰਾਤ ਵੀ ਆਏ ਨੇ, ਉਹਨਾਂ ਦੇ ਵੋਟਾਂ ਵੱਧ ਤੋਂ ਵੱਧ ਪਾਵਾਂਗੇ, ਜਿੱਤੇਗਾ ਵੀ ਜ਼ਰੂਰ ਵੀ ਇਹਨੂੰ ਖਡੂਰ ਸਾਹਿਬ ਤੋਂ। ਤੇ ਜਿਹੜੀਆਂ ਦੂਜੀਆਂ ਪਾਰਟੀਆਂ, ਜਦੋਂ ਇਹ ਭਾਈ ਸਾਹਿਬ ਨੂੰ ਸੰਗਤ ਨੇ ਦਿੱਤਾ ਖਿਲਾਰ, ਤੇ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਆਪਣੇ ਆਪ ਹੀ ਹਟ ਜਾਣਾ, ਤੇ ਇਹ ਵੱਧ ਤੋਂ ਵੱਧ ਬਹੁਤ ਵੋਟ ਨਾਲ ਜਿੱਤੇਗਾ। ਵੀ ਸਾਹਿਬ ਜਿੰਨੀ ਵੀ ਸੰਗਤਾਂ ਦੀ ਇਹ ਇਹਨੂੰ ਵੱਧ ਤੋਂ ਵੱਧ ਵੋਟਾਂ ਪੈਣਗੀਆਂ ਤਾਂ ਵੱਧ ਤੋਂ ਵੱਧ ਜਿੱਤੇਗਾ ਵੋਟ ਨਾਲ।
ਬਿਲਕੁਲ ਜੀ, ਜਿੱਥੇ ਬਾਪੂ ਜੀ ਨੇ ਇਹ ਗੱਲ ਕੀਤੀ ਹੈ ਕਿ ਸੰਗਤਾਂ ਜਿਹੜੀਆਂ ਆ ਉਹ ਇਹਨਾਂ ਦੇ ਕੋਲ ਪਹੁੰਚਦੀਆਂ ਨੇ ਮੋਰਚੇ ਦੇ ਵਿੱਚ, ਤੇ ਉਹ ਇਸ ਗੱਲ ਨੂੰ ਕਹਿ ਰਹੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆ ਉਹ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ ਲੜਨ, ਤੇ ਬਹੁਤ ਵੱਡੀ ਤਾਦਾਦ ਦੇ ਨਾਲ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ ਜਿੱਤਣਗੇ। ਇਹ ਹੁਣ ਗਰਭ ਦੇ ਵਿੱਚ ਆ, ਆਉਣ ਵਾਲੇ ਸਮੇਂ ਦੇ ਵਿੱਚ ਤੇ ਇਹ ਰਾਜਨੀਤੀ ਕਿੱਧਰ ਨੂੰ ਜਾਂਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ।